ਹਰ ਕੋਈ ਸੁਪਨਾ ਦੇਖਦਾ ਹੈ ਵਿਦੇਸ਼ ਜਾਣ ਦਾ, ਪਰ ਹਰ ਸੁਪਨਾ ਹਕੀਕਤ ਨਹੀਂ ਬਣਦਾ। ਇਹ ਕਹਾਣੀ ਹੈ ਮੋਗੇ ਜ਼ਿਲ੍ਹੇ ਦੀ ਇੱਕ ਸਧਾਰਨ ਪਰ ਹੌਸਲੇ ਵਾਲੀ ਕੁੜੀ ਹਰਪ੍ਰੀਤ ਕੌਰ ਦੀ, ਜਿਸ ਨੇ ਬਚਪਨ ਤੋਂ ਹੀ ਸੁਣਿਆ ਸੀ ਕਿ ਅਮਰੀਕਾ ਜਾ ਕੇ ਜ਼ਿੰਦਗੀ ਸੁਧਰ ਜਾਂਦੀ ਹੈ। ਉਸ ਦੇ ਮਾਪੇ ਗਰੀਬ ਸਨ। ਪਿਤਾ ਇੱਕ ਸਿੱਖ ਦਰਜ਼ੀ ਸੀ ਜੋ ਪਿੰਡ ਵਿੱਚ ਛੋਟਾ ਜਿਹਾ ਟੇਲਰ ਦਾ ਕੰਮ ਕਰਦਾ ਸੀ ਤੇ ਮਾਂ ਘਰ-ਘਰ ਸਿਲਾਈ ਦਾ ਕੰਮ ਕਰਦੀ ਸੀ। ਹਰਪ੍ਰੀਤ ਹੁਸ਼ਿਆਰ ਸੀ, ਪਰ ਘਰ ਦੀਆਂ ਹਾਲਤਾਂ ਨੇ ਉਸ ਦੇ ਸੁਪਨੇ ਨੂੰ ਤੋੜ ਦਿੱਤਾ। ਉਸ ਦੇ ਦਿਲ ਵਿੱਚ ਇੱਕ ਹੀ ਖਿਆਲ ਸੀ, ਮੈਂ ਮਾਂ-ਪਿਓ ਨੂੰ ਚੰਗੀ ਜ਼ਿੰਦਗੀ ਦਵਾਂਗੀ, ਚਾਹੇ ਕਿਸੇ ਵੀ ਕੀਮਤ ਤੇ। ਜਦੋਂ ਉਸ ਦੇ ਪਿੰਡ ਵਿੱਚ ਇੱਕ ਏਜੰਟ ਆਇਆ ਜੋ ਕਹਿੰਦਾ ਸੀ ਕਿ ਉਹ ਅਮਰੀਕਾ ਦਾ ਡਾਇਰੈਕਟ ਵੀਜ਼ਾ ਕਰਵਾ ਦੇਵੇਗਾ, ਤਾਂ ਹਰਪ੍ਰੀਤ ਨੇ ਬਿਨਾਂ ਸੋਚੇ ਸਮਝੇ ਆਪਣੇ ਪਿਤਾ ਦੇ ਹੱਥਾਂ ਦੀ ਕਮਾਈ ਏਜੰਟ ਨੂੰ ਦੇ ਦਿੱਤੀ। ਉਹ ਏਜੰਟ ਬੜੀ ਚਲਾਕੀ ਨਾਲ ਕਾਗਜ਼ ਬਣਵਾ ਕੇ ਕਹਿੰਦਾ, "ਤੂੰ ਜਾ, ਉੱਥੇ ਸਭ ਠੀਕ ਹੋ ਜਾਵੇਗਾ।" ਪਰ ਉਹ ਨਹੀਂ ਜਾਣਦੀ ਸੀ ਕਿ ਉਸ ਦਾ ਇਹ ਸਫ਼ਰ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਬਣ ਜਾਵੇਗਾ। ਜਦੋਂ ਹਰਪ੍ਰੀਤ ਅਮਰੀਕਾ ਦੇ ਏਅਰਪੋਰਟ ਤੇ ਪਹੁੰਚੀ, ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਹ ਸੋਚਦੀ ਸੀ, ਹੁਣ ਸਭ ਕੁਝ ਬਦਲ ਜਾਵੇਗਾ। ਪਰ ਉੱਥੇ ਉਸ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਰੋਕ ਲਿਆ। ਉਸ ਦੇ ਦਸਤਾਵੇਜ਼ਾਂ ਵਿੱਚ ਕੁਝ ਗੜਬੜ ਸੀ ਤੇ ਉਹਨਾਂ ਨੇ ਉਸ ਤੋਂ ਕਈ ਸਵਾਲ ਕੀਤੇ। ਹਰਪ੍ਰੀਤ ਡਰੀ ਹੋਈ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੇ ਕਾਗਜ਼ ਸਹੀ ਨਹੀਂ। ਏਜੰਟ ਨੇ ਕਿਹਾ ਸੀ, "ਕੁਝ ਨਹੀਂ ਹੋਣਾ, ਬਸ ਕਹਿਣਾ ਕਿ ਤੂੰ ਸਟੂਡੈਂਟ ਵੀਜ਼ਾ ਤੇ ਆਈ ਹੈ।" ਪਰ ਅਮਰੀਕਾ ਦਾ ਕਾਨੂੰਨ ਕੜਾ ਹੈ। ਜਦੋਂ ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਉਸ ਨੂੰ ਸਾਈਡ ਤੇ ਬਿਠਾ ਦਿੱਤਾ। ਹਰਪ੍ਰੀਤ ਦਾ ਦਿਲ ਧੜਕ ਰਿਹਾ ਸੀ, ਮੱਥੇ ਤੇ ਪਸੀਨਾ ਆ ਗਿਆ ਸੀ। ਉਹਨਾਂ ਨੇ ਪੁੱਛਿਆ, "ਤੂੰ ਕਿੱਥੇ ਪੜ੍ਹਨ ਆਈ ਹੈ?" ਉਹ ਘਬਰਾ ਗਈ ਤੇ ਗਲਤ ਜਵਾਬ ਦੇ ਬੈਠੀ। ਅਧਿਕਾਰੀ ਸਮਝ ਗਏ ਕਿ ਕੁਝ ਗਲਤ ਹੈ। ਉਹਨਾਂ ਨੇ ਉਸ ਦਾ ਪਾਸਪੋਰਟ ਚੈੱਕ ਕੀਤਾ ਤੇ ਪਤਾ ਲੱਗਿਆ ਕਿ ਵੀਜ਼ਾ ਫੇਕ ਹੈ। ਇਸ ਤੋਂ ਬਾਅਦ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ। ਹਰਪ੍ਰੀਤ ਨੇ ਜਦੋਂ ਇਹ ਸੁਣਿਆ ਕਿ ਉਸ ਨੂੰ ਡਿਪੋਰਟ ਕੀਤਾ ਜਾਵੇਗਾ, ਉਸ ਦਾ ਦਿਲ ਟੁੱਟ ਗਿਆ। ਹਰਪ੍ਰੀਤ ਨੇ ਸੋਚਿਆ ਕਿ ਹੁਣ ਜੇ ਉਹ ਵਾਪਸ ਗਈ ਤਾਂ ਪਿੰਡ ਵਾਲੇ ਕੀ ਕਹਿਣਗੇ, ਮਾਂ-ਪਿਓ ਦੇ ਚਿਹਰੇ ਕਿਵੇਂ ਵੇਖਾਂਗੀ? ਉਹ ਰਾਤ ਜੇਲ੍ਹ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠੀ ਰਹੀ। ਉਸ ਦੇ ਕੋਲ ਉਸ ਦਾ ਪਾਸਪੋਰਟ ਸੀ, ਜੋ ਅਧਿਕਾਰੀਆਂ ਨੇ ਅਜੇ ਤੱਕ ਪੂਰੀ ਤਰ੍ਹਾਂ ਜ਼ਬਤ ਨਹੀਂ ਕੀਤਾ ਸੀ। ਉਹ ਰੋਂਦੀ ਗਈ ਤੇ ਇੱਕੋ ਸੋਚਦੀ ਰਹੀ, ਮੇਰਾ ਸਭ ਕੁਝ ਖਤਮ ਹੋ ਗਿਆ। ਗੁੱਸੇ ਤੇ ਦਰਦ ਵਿੱਚ ਉਸਨੇ ਉਹ ਪਾਸਪੋਰਟ ਫਾੜ ਦਿੱਤਾ। ਕਾਗਜ਼ ਹਵਾ ਵਿੱਚ ਉੱਡੇ ਤੇ ਉਸ ਦੀ ਚੀਕ ਗੂੰਜੀ, "ਮੈਂ ਹੁਣ ਕਿਸੇ ਦੇ ਦੇਸ਼ ਦੀ ਗੁਲਾਮ ਨਹੀਂ।" ਪਰ ਉਸ ਦੀ ਇਹ ਹਰਕਤ ਅਮਰੀਕਾ ਦੇ ਕਾਨੂੰਨ ਮੁਤਾਬਕ ਇੱਕ ਵੱਡਾ ਜੁਰਮ ਸੀ, ਕਿਉਂਕਿ ਕਿਸੇ ਵੀ ਵਿਦੇਸ਼ੀ ਦੇਸ਼ ਦੇ ਇਮੀਗ੍ਰੇਸ਼ਨ ਨਿਯਮਾਂ ਅਨੁਸਾਰ ਸਰਕਾਰੀ ਦਸਤਾਵੇਜ਼ ਜਾਂ ਪਾਸਪੋਰਟ ਨੂੰ ਤਬਾਹ ਕਰਨਾ ਸਰਕਾਰੀ ਸੰਪਤੀ ਨਾਲ ਛੇੜਛਾੜ ਮੰਨੀ ਜਾਂਦੀ ਹੈ। ਅਧਿਕਾਰੀਆਂ ਨੇ ਤੁਰੰਤ ਉਸ ਨੂੰ ਗਿਰਫ਼ਤਾਰ ਕਰ ਲਿਆ।
ਜਦੋਂ ਪੁਲਿਸ ਨੇ ਉਸ ਨੂੰ ਪੁੱਛਗਿੱਛ ਲਈ ਬਿਠਾਇਆ, ਉਹ ਸਿਰਫ਼ ਰੋਂਦੀ ਰਹੀ। ਉਹ ਕਹਿੰਦੀ ਰਹੀ, "ਮੈਂ ਕੁਝ ਨਹੀਂ ਕੀਤਾ, ਮੈਂ ਸਿਰਫ਼ ਮਜਬੂਰ ਸੀ।" ਪਰ ਕਾਨੂੰਨ ਮਜਬੂਰੀ ਨਹੀਂ ਵੇਖਦਾ, ਸਿਰਫ਼ ਜੁਰਮ ਵੇਖਦਾ ਹੈ। ਉਸ ਉੱਤੇ ਡਿਸਟਰਕਸ਼ਨ ਆਫ ਗਵਰਨਮੈਂਟ ਡਾਕੂਮੈਂਟ the case ਲਗਾਇਆ ਗਿਆ। ਜੇਲ੍ਹ ਦੇ ਅੰਦਰ ਉਸ ਨੂੰ ਇੱਕ ਕੋਠੜੀ ਵਿੱਚ ਬੈਠਾ ਦਿੱਤਾ ਗਿਆ, ਜਿੱਥੇ ਉਸ ਦੇ ਨਾਲ ਹੋਰ ਔਰਤਾਂ ਵੀ ਸਨ, ਜਿਹੜੀਆਂ ਕਈ ਕਿਸਮ ਦੇ ਇਲਜ਼ਾਮਾਂ 'ਚ ਫਸੀਆਂ ਹੋਈਆਂ ਸਨ। ਹਰਪ੍ਰੀਤ ਨੂੰ ਲੱਗਦਾ ਸੀ ਜਿਵੇਂ ਉਸ ਦੀ ਜ਼ਿੰਦਗੀ ਇੱਥੇ ਹੀ ਖਤਮ ਹੋ ਜਾਵੇਗੀ। ਰਾਤ ਨੂੰ ਜਦੋਂ ਉਹ ਆਪਣੀਆਂ ਅੱਖਾਂ ਬੰਦ ਕਰਦੀ ਸੀ, ਉਸ ਨੂੰ ਆਪਣੇ ਪਿਤਾ ਦੀ ਆਵਾਜ਼ ਸੁਣਾਈ ਦਿੰਦੀ, "ਪੁੱਤ, ਹੌਸਲਾ ਨਾ ਹਾਰੀਂ।" ਉਹ ਰੋਂਦੀ ਤੇ ਕਹਿੰਦੀ, "ਬਾਬਾ ਜੀ, ਮੈਂ ਸਿਰਫ਼ ਸੁਪਨਾ ਦੇਖਿਆ ਸੀ, ਗਲਤੀ ਕਰ ਬੈਠੀ।" ਅਗਲੇ ਦਿਨ ਜਦੋਂ ਉਸ ਦਾ ਕੇਸ ਅਦਾਲਤ ਵਿੱਚ ਪਹੁੰਚਿਆ, ਤਾਂ ਜੱਜ ਨੇ ਉਸ ਦੀ ਪੂਰੀ ਕਹਾਣੀ ਸੁਣੀ। ਉਸ ਦਾ ਦਿਲ ਨਰਮ ਹੋ ਗਿਆ, ਪਰ ਕਾਨੂੰਨ ਕਾਨੂੰਨ ਹੁੰਦਾ ਹੈ। ਉਸ ਨੂੰ 6 ਮਹੀਨੇ ਦੀ ਸਜ਼ਾ ਹੋਈ ਤੇ ਡਿਪੋਰਟ ਆਰਡਰ ਜਾਰੀ ਹੋ ਗਿਆ। ਜਦੋਂ ਹਰਪ੍ਰੀਤ ਨੇ ਇਹ ਸੁਣਿਆ, ਉਸ ਦੇ ਅੰਸੂ ਰੁਕਦੇ ਨਹੀਂ ਸਨ। ਉਸ ਨੇ ਸੋਚਿਆ ਸੀ ਕਿ ਉਹ ਆਪਣੇ ਮਾਪਿਆਂ ਲਈ ਕੁਝ ਕਰੇਗੀ, ਪਰ ਹੁਣ ਤਾਂ ਉਹ ਆਪ ਹੀ ਤਬਾਹ ਹੋ ਗਈ ਸੀ। ਜੇਲ੍ਹ ਵਿੱਚ ਉਸਨੇ ਕਈ ਕੁੜੀਆਂ ਨੂੰ ਮਿਲਿਆ ਜਿਹੜੀਆਂ ਉਸੇ ਤਰ੍ਹਾਂ ਫਸੀਆਂ ਸਨ। ਕਿਸੇ ਦਾ ਵੀਜ਼ਾ ਫੇਕ ਸੀ, ਕਿਸੇ ਨੂੰ ਏਜੰਟ ਨੇ ਧੋਖਾ ਦਿੱਤਾ ਸੀ। ਉਹ ਸਾਰੀਆਂ ਇੱਕੋ ਗੱਲ ਕਹਿੰਦੀਆਂ ਸਨ, "ਅਸੀਂ ਸੁਪਨਾ ਦੇਖਿਆ ਸੀ, ਪਰ ਹਕੀਕਤ ਕੌੜੀ ਸੀ।" 6 ਮਹੀਨੇ ਬਾਅਦ ਜਦੋਂ ਉਸ ਨੂੰ ਭਾਰਤ ਵਾਪਸ ਭੇਜਿਆ ਗਿਆ, ਤਾਂ ਉਸ ਦੇ ਮਾਪੇ ਏਅਰਪੋਰਟ ਤੇ ਉਸ ਨੂੰ ਮਿਲਣ ਆਏ। ਉਹ ਬੇਹਾਲ ਸੀ, ਪਰ ਮਾਂ ਨੇ ਉਸ ਨੂੰ ਜੱਫੀ ਪਾ ਲਈ। ਮਾਂ ਨੇ ਕਿਹਾ, "ਕੋਈ ਗੱਲ ਨਹੀਂ ਪੁੱਤ, ਜੇ ਗਲਤੀ ਹੋਈ ਵੀ ਹੈ ਤਾਂ ਸਿੱਖ ਲੈ ਲਈਂ।" ਉਸ ਵੇਲੇ ਹਰਪ੍ਰੀਤ ਨੇ ਕਸਮ ਖਾਈ ਕਿ ਹੁਣ ਉਹ ਕਿਸੇ ਵੀ ਗਲਤ ਰਾਹ ਤੇ ਨਹੀਂ ਚੱਲੇਗੀ। ਉਹ ਆਪਣੇ ਪਿੰਡ ਵਾਪਸ ਆਈ ਤੇ ਛੋਟੇ ਬੱਚਿਆਂ ਨੂੰ ਇੰਗਲਿਸ਼ ਸਿਖਾਉਣ ਲੱਗ ਪਈ। ਉਸਨੇ ਆਪਣਾ ਤਜਰਬਾ ਹੋਰ ਕੁੜੀਆਂ ਨਾਲ ਸਾਂਝਾ ਕੀਤਾ ਤਾਂ ਜੋ ਉਹ ਵੀ ਏਜੰਟਾਂ ਦੇ ਝਾਂਸੇ ਵਿੱਚ ਨਾ ਆਉਣ। ਹਰਪ੍ਰੀਤ ਦੀ ਕਹਾਣੀ ਪਿੰਡ-ਪਿੰਡ ਫੈਲ ਗਈ। ਲੋਕ ਕਹਿੰਦੇ ਸਨ, "ਉਹ ਕੁੜੀ ਜਿਸਨੇ ਅਮਰੀਕਾ ਵਿੱਚ ਪਾਸਪੋਰਟ ਫਾੜ ਦਿੱਤਾ ਸੀ, ਹੁਣ ਹੋਰਾਂ ਨੂੰ ਸਹੀ ਰਾਹ ਦਿਖਾ ਰਹੀ ਹੈ।" ਹਰਪ੍ਰੀਤ ਨੇ ਆਪਣੀ ਜ਼ਿੰਦਗੀ ਦਾ ਰੁਖ ਬਦਲ ਦਿੱਤਾ। ਉਸਨੇ ਆਪਣੀ ਮਾਂ ਦੇ ਨਾਮ ਨਾਲ ਇੱਕ ਛੋਟਾ ਸੈਂਟਰ ਖੋਲ੍ਹਿਆ, ਜਿੱਥੇ ਉਹ ਵਿਦੇਸ਼ ਜਾਣ ਚਾਹੁਣ ਵਾਲੇ ਨੌਜਵਾਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਦੀ ਸੀ। ਉਹ ਕਹਿੰਦੀ ਸੀ, "ਜੇ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਤਾਂ ਕਾਨੂੰਨੀ ਰਾਹ ਨਾਲ ਜਾਓ, ਨਹੀਂ ਤਾਂ ਉਹ ਸੁਪਨਾ ਜ਼ਹਿਰ ਬਣ ਜਾਂਦਾ ਹੈ।" ਅੱਜ ਉਹੀ ਹਰਪ੍ਰੀਤ, ਜੋ ਕਦੇ ਜੇਲ੍ਹ ਵਿੱਚ ਸੀ, ਹੁਣ ਹੋਰਾਂ ਲਈ ਪ੍ਰੇਰਣਾ ਬਣ ਗਈ। ਉਸ ਦੀ ਕਹਾਣੀ ਨੇ ਕਈਆਂ ਦੇ ਦਿਲ ਛੂਹ ਲਏ। ਦੋਸਤੋ, ਇਹ ਕਹਾਣੀ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਕਿਸੇ ਵੀ ਚਮਕਦਾਰ ਸੁਪਨੇ ਦੇ ਪਿੱਛੇ ਅੰਨ੍ਹੇ ਹੋ ਕੇ ਨਹੀਂ ਦੌੜਨਾ ਚਾਹੀਦਾ।
ਅਮਰੀਕਾ, ਕੈਨੇਡਾ ਜਾਂ ਹੋਰ ਕੋਈ ਦੇਸ਼ ਜ਼ਰੂਰ ਚੰਗੇ ਹੋ ਸਕਦੇ ਨੇ, ਪਰ ਗਲਤ ਤਰੀਕੇ ਨਾਲ ਉੱਥੇ ਜਾਣਾ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ ਹੈ। ਹਰਪ੍ਰੀਤ ਦੀ ਗਲਤੀ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਮਜਬੂਰੀ ਵਿੱਚ ਕੀਤੇ ਫੈਸਲੇ ਕਈ ਵਾਰ ਜ਼ਿੰਦਗੀ ਭਰ ਦਾ ਪਛਤਾਵਾ ਬਣ ਜਾਂਦੇ ਨੇ। ਇਸ ਲਈ ਸਹੀ ਤਰੀਕਾ, ਸਹੀ ਦਸਤਾਵੇਜ਼ ਤੇ ਸਹੀ ਜਾਣਕਾਰੀ ਨਾਲ ਹੀ ਕਦਮ ਚੁੱਕੋ। ਕਿਸੇ ਵੀ ਏਜੰਟ ਦੇ ਮਿੱਠੇ ਬੋਲਾਂ ਤੇ ਵਿਸ਼ਵਾਸ ਨਾ ਕਰੋ। ਆਪਣੇ ਮਾਪਿਆਂ ਨਾਲ ਸਲਾਹ ਕਰੋ, ਕਿਉਂਕਿ ਉਹੀ ਤੁਹਾਡਾ ਸੱਚਾ ਰਾਹ ਦਿਖਾਉਣ ਵਾਲੇ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।